ਇੱਥੇ ਜਿਹੜਾ 70 ਸਾਲ ਤੋਂ ਪੁਰਾਣਾ ਬਿਜੋਕਨ ਵਾਲੇ ਕ੍ਰਿਟੀਕਲ ਟ੍ਰੈਡੀਸ਼ਨ ਦੇ ਵਿੱਚ ਜਿਹੜਾ ਇੱਕ ਸੈਂਟਰਲ ਗਵਰਨਮੈਂਟ ਵੱਲੋਂ ਮੋਦੀ ਸਰਕਾਰ ਵੱਲੋਂ ਇੱਕ ਹਸਪਤਾਲ ਬਣਾਇਆ ਜਾਣਾ ਹੈ ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਲੈਬ ਵਗੈਰਾ ਬਿਵਾਨੇ ਜਾਣਗੇ ਪਰ ਹੁਣ ਉਹ ਗਿੱਦੜਵਾ ਸ਼ਿਫਟ ਕਰਨ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਡੈਕ ਵਗੈਰਾ ਨਿਕਲ ਚੁੱਕੇ ਨੇ ਹਾਲਾਂਕਿ ਸਾਰਾ ਸੈਂਟਰੀਆ ਸਕੀਮਾਂ ਦੇ ਨਾਲ ਹੀ ਹੋਣਾ ਹੈ ਤੁਸੀਂ ਇੱਥੇ ਮੁਕਸਰ ਵਾਸੀਆਂ ਦੇ ਵਿੱਚ ਇਹ ਰੋਸ ਹੈ ਕਿ ਇਹ ਹੈੱਡ ਕੁਆਟਰ ਤੇ ਰਹਿਣਾ ਚਾਹੀਦਾ ਹੈ ਤੁਸੀਂ ਉਸ ਮੱਤ ਉਹਨਾਂ 'ਚ ਮਿਲੇ ਵੀ ਹੈ ਵਾਪਸ ਮਿਲਿਆ ਕੀ ਦੇਖੋ ਜੀ ਮੈਂ ਇਹ ਮੁੱਦਾ ਬੜਾ ਇੰਪੋਰਟੈਂਟ ਹੈ ਔਰ ਸਭ ਤੋਂ ਪਹਿਲਾਂ ਦਾ ਮੈਂ ਸਾਡੀ ਸਰਕਾਰ ਭਾਰਤੀ ਜੰਦਾ پارٹی ਔਰ ਮੋਦੀ ਸਾਹਿਬ ਦਾ ਧੰਨਵਾਦ ਕਰਦਾ ਹਾਂ ਕਿ ਰਿਮੋਟ ਤੋਂ ਰਿਮੋਟ ਏਰੀਆ ਦੇ ਵਿੱਚ ਵੀ ਉਹਨਾਂ ਦੀ ਸੋਚ ਹੈਗੀ ਕਿ ਅਸੀਂ ਜਿਹੜੇ ਸਾਡੇ ਬਜ਼ੁਰਗ ਨੇ ਜਾਂ ਜਿਹੜੇ ਜਿਨ੍ਹਾਂ ਦੀ ਏਜ ਜ਼ਿਆਦਾ ਹੈ ਜਾਂ ਜਿਹੜੇ ਇਲਾਜ ਨਹੀਂ ਕਰਵਾ ਸਕਦੇ ਔਰ ਉਹਨਾਂ ਦੀ ਇੰਨੀ ਹਸੀਅਤ ਨਹੀਂ ਉਹਨਾਂ ਦੇ ਵਾਸਤੇ ਇਹ ਜਿਹੜੀ ਸੋਚ ਕਰਕੇ ਹਰ ਡਿਸਟ੍ਰਿਕਟ ਹੈੱਡਕੁਆਰਟਰ ਤੇ ਜਿਹੜਾ ਕ੍ਰਿਟੀਕਲ ਹੈਲਥ케어 ਸੈਂਟਰ ਜਿਹੜੇ ਹੀ ਕੋਲਨ ਦੀ ਜਿਹੜੀ ਦਲੀਲ ਸੀਗੀ ਇਹ ਸਾਡੀ ਸਰਕਾਰ ਵੱਲੋਂ ਆਈ ਹੈ ਔਰ ਉਹਦੇ 'ਤੇ ਕੋਈ ਸ਼ੱਕ ਨਹੀਂ ਹੈ ਕਿ ਸਾਰੇ ਡਿਸਟ੍ਰਿਕਟ ਹੈੱਡਕ quarters ਤੇ ਖੁੱਲਣਗੇ ਲੇਕਿਨ ਇਹ ਜਿਹੜੀ ਗੱਲ ਇੱਥੇ ਚੱਦੀ ਹੈ ਕਿ ਮੁਕਸਸ ਚ ਔਰ ਉਹ ਕੁਝ ਤਾਕਤਾਂ ਮੇਰਾ ਖਿਆਲ ਕੁਝ ਸ਼ਰਾਰਤੀ ਅੰਸ਼ੀ ਹੋਣਗੇ ਕਿ ਜਿਹੜੀ ਸੈਂਟਰਲ ਦੀ ਸਕੀਮ ਨੂੰ ਡਿਲੇ ਕਰਨਾ ਚਾਹੁੰਦੇ ਇਹ ਸੈਂਟਰਲ ਦੀ ਸਕੀਮ ਹੈ ਇਹ ਜ਼ਿਲ੍ਹਾ ਹੈੱਡਕ quarter ਤੇ ਹੋਣੀ ਹੈ ਜ਼ਿਲ੍ਹਾ ਹੈੱਡਕ quarter ਚ ਹੀ ਹੋਏਗੀ ਇਸ ਸਿਲਸਿਲੇ ਦੇ ਸੰਬੰਧ ਵਿੱਚ ਅੱਜ ਮੈਨੂੰ ਕੋਨਕ੍ਰੀਟ ਸੀਨੀਅਰ ਸਿਟੀਜ਼ਨ ਨੇ ਦਿੱਤਾ ਹੈ। ਔਰ ਮੈਂ ਇਹਨੂੰ ਅੱਗੇ ਦੇਖ ਕੇ ਡਾਟਾ ਸਾਹਿਬ ਦੇ ਨਾਲ ਗੱਲ ਕਰਕੇ ਜਿਹੜੇ ਸਾਡੇ ਹੈਲਥ ਮਿਨਿਸਟਰ ਨੇ ਯੂਨੀਅਨ ਗਵਰਨਮੈਂਟ ਦੇ ਔਰ ਬਾਕੀ ਦੀਆਂ ਅਥਾਰਟੀਆਂ ਨਾਲ ਗੱਲ ਕਰਕੇ ਪੰਜਾਬ ਦੇ ਇਟ ਇਜ਼ ਸ਼ੂਰ ਕਿ ਇਹ ਜਿਹੜਾ ਹਸਪਤਾਲ ਹੈ ਜਿਹੜੇ ਡਾਇਗਨੋਸਟਿਕ ਸੈਂਟਰ ਨੇ ਇਹਦੇ ਵਿੱਚ ਕਨਸਰਨ ਜੋ ਫੈਸਿਲਿਟੀਆਂ ਵੀ ਨੇ ਬਜ਼ੁਰਗਾਂ ਵਾਸਤੇ ਉਹ ਜਿਹੜੀਆਂ ਨੇ ਮੁਖਸਰ ਸਾਹਿਬ ਜੀ ਹੀ ਇਹ ਹਸਪਤਾਲ ਬਣੇ। ਸੋ ਇਹਦੇ ਵਿੱਚ ਜੇ ਕੋਈ ਸਿਆਸੀ ਪਾਰਟੀ ਕੋ ਆਪਣੀਆਂ ਰੋਟੀਆਂ ਸੇਕਣਾ ਚਾਹੁੰਦੇ ਤਾਂ ਅਸੀਂ ਉਹ ਕੰਮ ਨਹੀਂ ਹੋਵੇਗਾ। ਪਿਛਲੇ ਸਮੇਂ ਅਮੁਕ ਸਕੀਮ ਤਹਿਤ ਵੀ ਕਰੀਬ 300 ਕਰੋੜ ਦੇ ਰੁਪਇਆ ਜਿਹੜਾ ਕਰੀਬ ਸੈਂਕਸ਼ਨ ਹੋਇਆ ਸੀਗਾ ਸੈਂਟਰ ਗਵਰਨਮੈਂਟ ਵੱਲੋਂ ਪਰ ਉਹ ਨਗਰ ਕੌਂਸਲ ਤੇ ਨਗਰ ਕੌਂਸਲ ਦੇ ਕਾਂਗਰਸ ਕਾਰਜੀਆਂ ਪਰ ਉਹਨਾਂ ਦੀ ਆਪਸੀ ਖਿਚੋਤਾਣ ਪਾਰਸ਼ਦਾਂ ਦੀ ਜਾਂਦੇ ਕਰਕੇ ਉਹ ਜਿਹੜਾ ਫੰਡ ਹੈ ਜਿਹੜਾ ਵਾਪਸ ਹੋ ਗਿਆ ਮੋਸਟਲੀ ਉਹ ਸ਼ਹਿਰ ਦੇ ਵਿੱਚ ਲੱਗ ਨਹੀਂ ਸਕੇਗੇ। ਦੇਖੋ ਇਹ بڑا ਮੱਖ ਪੱਗੀ ਗੱਲ ਹੈ ਕਿ ਸੈਂਟਰ ਸਰਕਾਰ ਪੈਸਾ ਭੇਜ ਰਹੀ ਹੈ ਵੀ ਜਿਹੜੀ ਸਟੇਟ ਗਵਰਨਮੈਂਟ ਹੈ ਉਹਦੀ ਯੂਟਿਲਾਈਜੇਸ਼ਨ ਨਹੀਂ ਕਰ ਸਕਦੀ ਇਥੋਂ ਇਹ ਪਤਾ ਲੱਗਦਾ ਹੈ ਕਿ ਪ੍ਰੇਜ਼ੀਡੈਂਟ ਸਰਕਾਰ ਜਿਹੜੀ ਹੈ ਇਹ ਕੰਨੀ ਇਹਨਾਂ ਦਾ ਕੋਈ ਮਤਲਬ ਨਹੀਂ ਹੈਗਾਗਾ ਲੋਕਾਂ ਦੀ ਭਲਾਈ ਵਾਸਤੇ ਜਾਂ ਇਹ ਪੰਜਾਬ ਦੇ ਵਿਕਾਸ ਵਾਸਤੇ ਕੋਈ ਕੰਮ ਕਰਨ ਦਾ ਨਹੀਂ ਤਾਂ ਤੁਸੀਂ ਦੱਸੋ ਵੀ ਲੋਕ ਤਾਂ ਸਰਕਾਰਾਂ ਦਾ ਸੈਂਟਰਲ ਗਵਰਨਮੈਂਟ ਕੋਲੋਂ ਫੰਡਸ ਮੰਗਦੀਆਂ ਨੇ ਅਸੀਂ ਉਥੋਂ ਆਪ ਭੇਜਦੇ ਆ ਤੇ ਇਹਨਾਂ ਕੋਲ ਉਹ ਯੂਟਿਲਾਈਜ਼ ਨਹੀਂ ਹੋ ਰਿਹਾ ਔਰ ਵਾਪਸ ਜਾ ਰਹੇ ਆ ਕਿਉਂਕਿ ਇਹਨਾਂ ਦੀ ਆਪਸੀ ਝਗੜੇ ਨੇ ਸੋ ਇਸ ਕਰਕੇ ਜਿਹੜੇ ਫੰਡਸ ਵਾਪਸ ਵੀ ਗਏ ਨੇ ਉਹਨਾਂ ਦੀ ਅਸੀਂ ਮੋੜਨ ਦੀ ਕੋਸ਼ਿਸ਼ ਕਰਾਂਗੇ ਔਰ ਜਿਹੜੇ ਜਿਹੜੇ ਡਿਵੈਲਪਮੈਂਟ ਦੀਆਂ ਜਿਹੜੀਆਂ ਜਿਹੜੀਆਂ ਸਕੀਮਾਂ ਦਿੱਤਾ ਹੈ ਉਹ ਫੰਡ ਇਸ਼ੂ ਹੋਏ ਨੇ ਉਹ ਸਕੀਮਾਂ ਦੇ ਤਹਿਤ ਹੀ ਇੱਥੇ ਚਾਹੇ ਸ਼੍ਰੀ ਮੁਕਸਰ ਸਾਹਿਬ ਦਾ ਹੋਵੇ ਚਾਹੇ ਅੰਮ੍ਰਿਤਸਰ ਸਾਹਿਬ ਦਾ ਚਾਹੇ ਫਿਰੋਜ਼ਪੁਰ ਦਾ ਉਸੇ ਡਿਸਟ੍ਰਿਕਟ ਹੈੱਡ ਕੁਆਟਰ ਦੀਆਂ ਸਕੀਮ ਜਿਹੜੀਆਂ ਡਿਸਟ੍ਰਿਕਟ ਚ ਜਾਣਗੀਆਂ ਤੇ ਸੀਲਾਨੀਆ ਤਸੀਰ ਤੇ ਜਾਣੀਆ ਪਿੰਡਾਂ ਦੀਆਂ ਤਸੀਰਾਂ ਤੇ ਜਾਣੀਆ ਅੰਮ੍ਰਿਤਸਰ ਦੀ ਗੱਲ ਕੋਈ ਸੰਗੀਤ ਉਹ ਬਾਕੀ ਕਿਤੇ ਜਿਹੜਾ ਪ੍ਰਤੱਖ ਹੁੰਦੀ ਹੈ ਜੀ ਅੰਮ੍ਰਿਤਸਰ ਤੇ ਜੋ ਕਟਨਾ ਹੈ ਹੁੰਦੀ ਹੈ ਬਾਬਾ ਜੀ ਕਿਸੇ ਦੇਖੋ ਬਹੁਤ ਬਾੜੀ ਗੱਲ ਹੈ ਬਾਬਾ ਸਾਹਿਬ ਬੇਦਖਰ ਦੇ ਨੋਟ ਨੂੰ ਜਿਹੜੀ ਤੋੜ ਦੀ ਕੋਸ਼ਿਸ਼ ਕੀਤੀ ਗਈ ਹੈ ਉਹ ਇੱਕ ਫਿਰ ਮੈਂ ਉਹਦੀ ਨਿੰਦਾ ਕਰਦਾ ਲੇਕਿਨ ਮੈਂ ਨਾਲੇ ਵੀ ਕਹਾਂਗਾ ਪੰਜਾਬ ਗਵਰਨਮੈਂਟ ਨੂੰ ਕਿ ਨਿਰਬਧਨ ਲਾਇਰਡ ਆਰਡਰ ਜਿਹੜਾ ਹੈ ਇਹਨਾਂ ਦੇ ਰਾਜ ਭਾਗ ਖਲੀ ਫਿਗੜਦੇ ਜਾਂਦਾ ਇਸ ਦਾ ਪਹਿਲਾਂ ਤਾਂ ਜੋਦੇ ਬੰਦਿਆਂ ਨੂੰ ਮਾਰੀ ਜਾਂਦੇ ਸੀਗੇ ਹੁਣ ਜਿਹੜੇ ਸਾਡੇ ਬਜ਼ੁਰਗਾਂ ਦੇ ਜਿਹੜੇ ਹਿਸਟੋਰੀਕਲ ਇਤਿਹਾਸਿਕ ਜਿਹੜੇ ਸਾਡੇ ਸਟੈਚੂਜ਼ ਲੱਗੇ ਨੇ ਉਹਨਾਂ ਤੇ ਵੀ ਇਹ ਹਮਲੇ ਕਰਨ ਲੱਗੇ ਨੇ ਸੋ ਇਸ ਕਰਕੇ ਲਾਰਡ ਐਂਡ ਆਰਡਰ ਦੀ ਸਿਚੁਏਸ਼ਨ ਬੜੀ ਖਰਾਬ ਹੈ ਮੌਜੂਦਾ ਸਰਕਾਰ ਦੇ ਜਿਹਨੂੰ ਕਹਿੰਦੇ ਗ੍ਰਿਪਟ ਨਹੀਂ ਹੈ ਔਰ ਮੈਂ ਤਾਂ ਚਾਹਾਂਗਾ ਕਿ ਜਿਹੜੇ ਆ ਇਲੈਕਸ਼ਨ ਅੱਗੇ ਆ ਰਹੇ ਨੇ 2027 ਚ ਉਹਦੇ ਚ ਪੰਜਾਬ ਨੂੰ ਇਥੋਂ ਸਿੱਖਿਆ ਲੈਣੀ ਚਾਹੀਦੀ ਹੈ ਔਰ ਆਪਣਾ ਵੋਟ ਜਿਹੜਾ ਹੈ ਪਾਰਟੀ ਜਨਤਾ ਪਾਰਟੀ ਰਿਪੋਰਟ ਜਿਵੇਂ ਕਿ ਬਾਕੀ ਸੂਬੇ ਡਬਲ ਇੰਜਨ ਸਰਕਾਰਾਂ